ਗੁਰਮੁਖ ਪਿਆਰਿਓ, ਹਰ ਰੋਜ਼ ਰਾਤ ਨੂੰ ਸੌਣ ਵੇਲੇ ਜਦੋਂ ਅਸੀਂ ਬਿਸਤਰੇ 'ਤੇ ਲੇਟ ਜਾਂਦੇ ਹਾਂ, ਤੁਸੀਂ 5 ਵਾਰੀ ਇਹ ਸ਼ਬਦ ਬੋਲ ਕੇ ਸੌਂ ਜਾਣਾ ਹੈ। ਫਿਰ ਵੇਖਣਾ ਤੁਸੀਂ ਆਪਣੀ ਜ਼ਿੰਦਗੀ ਵਿੱਚ ਚਮਤਕਾਰ ਕਿਸ ਤਰ੍ਹਾਂ ਦਾ ਹੋਵੇਗਾ, ਕਿਉਂਕਿ ਸ਼ਬਦਾਂ ਵਿੱਚ ਬੜੀ ਜਾਨ ਹੁੰਦੀ ਆ। ਸ਼ਬਦ ਜਿਹੜੇ ਆ, ਇਹਨਾਂ ਵਿੱਚ ਬੜੀ ਸ਼ਕਤੀ ਹੁੰਦੀ ਆ। ਕਿਸੇ ਢਹਿੰਦੀ ਕਲਾ ਵਾਲੇ ਨੂੰ ਆਪਾਂ ਹੌਸਲਾ ਦੇ ਦਈਏ, ਉਹ ਖੜ੍ਹਾ ਹੋ ਜਾਂਦਾ ਉੱਠ ਕੇ। ਅਤੇ ਕਈ ਵਾਰੀ ਆਪਾਂ ਕੋਈ ਚੰਗਾ ਭਲਾ ਬੰਦਾ ਹੋਵੇ, ਉਹਨੂੰ ਸ਼ਬਦ ਕਹਿ ਦਈਏ, ਉਹ ਢਹਿੰਦੀ ਕਲਾ 'ਚ ਹੋ ਜਾਂਦਾ ਹੈ। ਅਤੇ ਕੁਝ ਇਹੋ ਜਿਹੇ ਸ਼ਬਦ ਵੀ ਹੁੰਦੇ ਆ ਜਿਹੜੇ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਕਰ ਦਿੰਦੇ ਨੇ। ਉਹ ਸ਼ਬਦ ਕਿਹੜੇ ਆ ਅਤੇ ਆਪਾਂ ਬੋਲਣੇ ਕਿਵੇਂ ਆ, ਜੇ ਇਹ ਸਾਨੂੰ ਪਤਾ ਲੱਗ ਜਾਵੇ, ਸਾਰੀਆਂ ਪਰੇਸ਼ਾਨੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਦੇਖੋ, ਗ੍ਰਹਿਸਤੀ ਬੰਦਾ, ਪਰਿਵਾਰਕ ਬੰਦਾ, ਉਹਦਾ ਦਿਨ ਫਿਕਰਾਂ ਵਿੱਚ ਲੰਘ ਜਾਂਦਾ। ਬੰਦੇ ਨੂੰ ਕਦੇ ਨਾ ਕਦੇ ਕਿਸੇ ਗੱਲ ਦੀ ਫਿਕਰ ਹੁੰਦੀ ਆ। ਬੰਦਾ ਲੈਣ ਦੇਣ ਬਾਰੇ ਸੋਚਦਾ ਰਹਿੰਦਾ ਅਤੇ ਸਾਰਾ ਦਿਨ ਇਹਨਾਂ ਸੋਚਾਂ 'ਚ ਹੀ ਲੰਘ ਜਾਂਦਾ ਵੀ ਮੇਰਾ ਕੀ ਹੋਊਗਾ, ਮੇਰੇ ਬੱਚਿਆਂ ਦਾ ਕੀ ਬਣੂਗਾ ਮੇਰੇ ਤੋਂ ਬਾਅਦ, ਜਾਂ ਫਿਰ ਮੈਂ ਸਾਰੀ ਉਮਰ ਮਿਹਨਤ ਕੀਤੀ, ਮੇਰਾ ਕੁਝ ਨਹੀਂ ਬਣਿਆ। ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਬੰਦੇ ਦੇ ਅੰਦਰ ਘੁੰਮਣ ਘੇਰੀ ਚੱਲਦੀ ਰਹਿੰਦੀ ਆ, ਇਹ ਚੀਜ਼ਾਂ ਕਿਵੇਂ ਖਤਮ ਹੋਣਗੀਆਂ? ਸਾਰਾ ਦਿਨ ਫਿਕਰਾਂ ਵਿੱਚ ਲੰਘ ਜਾਣਾ। ਰਾਤ ਨੂੰ ਜਦੋਂ ਸੌਣ ਜਾਂਦੇ ਆਪਾਂ, ਫਿਰ ਪਿਆਂ ਵੀ ਬਿਸਤਰੇ ਉੱਪਰ ਕੰਮ ਧੰਦੇ, ਆਪਣੇ ਰਿਸ਼ਤੇ, ਆਪਣੇ ਬੱਚਿਆਂ ਬਾਰੇ ਆਪਾਂ ਸੋਚਦੇ ਰਹਿੰਦੇ ਹਾਂ। ਇਹ ਆਦਤ ਬਹੁਤ ਨੁਕਸਾਨ ਕਰਦੀ ਆ। ਉਹ ਕਿਵੇਂ ਨੁਕਸਾਨ ਕਰਦੀ ਆ? ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ, ਸਾਰਾ ਸਰੀਰ ਸਾਨੂੰ ਥੱਕਿਆ ਥੱਕਿਆ ਮਹਿਸੂਸ ਹੁੰਦਾ, ਕਿਉਂਕਿ ਅਸੀਂ ਆਪ ਤਾਂ ਸੁੱਤੇ ਹੁੰਦੇ ਹਾਂ, ਪਰ ਜਿਹੜਾ ਸਾਡਾ ਮਨ ਹੈ, ਖਿਆਲ ਕਰਨਾ, ਉਹ ਚਿੰਤਾਵਾਂ ਦੇ ਵਿੱਚ ਡੁੱਬਿਆ ਰਹਿੰਦਾ। ਸਰੀਰ ਸੌਂ ਗਿਆ ਹੋਰ ਗੱਲ ਆ, ਪਰ ਮਨ ਨਹੀਂ ਸੁੱਤਾ। ਗੁਰਮੁਖ ਪਿਆਰਿਓ, ਮਨ ਉੱਦਾਂ ਹੀ ਖਿਆਲ ਫੁਰਨੇ ਚੱਲੀ ਗਏ ਆ। ਸਾਰੀ ਚਿੰਤਾ ਸਾਡੇ ਮਨ ਦੇ ਉੱਪਰ ਹਾਵੀ ਬਣ ਕੇ ਰਹੀ। ਤੁਸੀਂ ਵੇਖਿਆ ਹੋਊਗਾ, ਕਈ ਵਾਰੀ ਜਦੋਂ ਆਪਾਂ ਇੱਕ ਚੀਜ਼ ਨੂੰ ਵਾਰ-ਵਾਰ ਸੋਚਦੇ ਹਾਂ, ਉਹ ਸੁਪਨੇ ਰਾਹੀਂ ਵੀ ਸਾਡੇ ਅੱਗੇ ਪ੍ਰਗਟ ਹੋ ਜਾਂਦੀ ਹੈ। ਸੁਪਨੇ ਵੀ ਉੱਦਾਂ ਦੇ ਆਉਣ ਲੱਗ ਜਾਂਦੇ ਆ। ਜਦੋਂ ਆਪਾਂ ਅਚਾਨਕ ਉੱਠ ਕੇ ਵੇਖਦੇ ਹਾਂ, ਡਰ ਜਾਂਦੇ। ਕਈ ਵਾਰੀ ਬੁਰੇ ਸੁਪਨੇ ਵੀ ਆਉਂਦੇ ਆ। ਬੁਰੇ ਖਿਆਲ ਬੁਰੇ ਸੁਪਨਿਆਂ ਨੂੰ ਜਨਮ ਦਿੰਦੇ ਆ, ਬਿਮਾਰੀਆਂ ਨੂੰ ਜਨਮ ਦਿੰਦੇ ਆ। ਇਸ ਕਰਕੇ ਮਹਾਂਪੁਰਖ ਆਖਦੇ ਆ, ਭਾਈ ਜਦੋਂ ਸਤਿਗੁਰੂ ਮਹਾਰਾਜ ਸਾਨੂੰ ਕਹਿ ਗਏ ਆ, ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਭਾਈ ਆਪਾਂ ਕਿਉਂ ਚਿੰਤਾ ਕਰੀ ਜਾਂਦੇ ਹਾਂ? ਦੁਨੀਆ ਨੂੰ ਸਾਜਣ ਵਾਲੇ ਨੂੰ ਦੁਨੀਆ ਦਾ ਫਿਕਰ ਹੈ, ਜਿਹਨੇ ਦੁਨੀਆ ਬਣਾਈ ਆ। ਫਿਰ ਆਪਣੀ ਜ਼ਿੰਦਗੀ ਦਾ ਦੁੱਖ ਆਪਾਂ ਅਕਾਲ ਪੁਰਖ ਅੱਗੇ ਕਿਉਂ ਨਹੀਂ ਦੱਸਦੇ? ਮਹਾਂਪੁਰਖ ਕਹਿੰਦੇ ਹੁੰਦੇ ਸੀ, ਜਦੋਂ ਆਪਾਂ ਸ਼ਿਕਵੇ ਛੱਡ ਕੇ ਸ਼ੁਕਰਾਨਿਆਂ ਵਿੱਚ ਆ ਜਾਂਦੇ ਹਾਂ, ਬਹੁਤ ਕਿਰਪਾ ਹੋ ਜਾਂਦੀ ਹੈ ਸਤਿਗੁਰ ਦੀ। ਤਾਂ ਕਰਕੇ ਜਿਹੜੀ ਚਿੰਤਾ ਕਰਨ ਦੀ ਆਦਤ ਹੈ, ਇਹੀ ਆਦਤ ਆ ਜਿਹੜੀ ਸਾਨੂੰ ਕਾਮਯਾਬ ਨਹੀਂ ਹੋਣ ਦਿੰਦੀ ਅਤੇ ਨਾਲੇ ਸਾਨੂੰ ਰੋਗੀ ਬਣਾ ਕੇ ਰੱਖਦੀ ਆ। ਸਭ ਤੋਂ ਵੱਡੀ ਗੱਲ ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਹੈ, ਪਰ ਰਹਿਣਾ ਕਿਵੇਂ ਆ? ਉਹ ਤਾਂ ਫਿਰ ਨਾਮ ਦੇ ਨਾਲ ਹੀ ਰਿਹਾ ਜਾਵੇਗਾ ਜੀ। ਨਾਮ ਜਪਦਿਆਂ ਇਹ ਨਹੀਂ ਕਿ ਦੁੱਖ ਤਕਲੀਫ ਕੋਈ ਨਹੀਂ ਆਉਂਦੀ ਜਾਂ ਗੁਰਬਾਣੀ ਪੜ੍ਹਨ ਨਾਲ ਦੁੱਖ ਨਹੀਂ ਹੁੰਦਾ, ਗੁਰਬਾਣੀ ਪੜ੍ਹਨ ਵਾਲੇ ਨੂੰ ਬੁਖਾਰ ਨਹੀਂ ਚੜ੍ਹਦਾ, ਸਿਰ ਨਹੀਂ ਦੁਖਦਾ, ਵੱਡੀਆਂ ਵੱਡੀਆਂ ਮੁਸ਼ਕਲਾਂ ਜ਼ਿੰਦਗੀ 'ਚ ਆ ਜਾਂਦੀਆਂ ਨੇ। ਪਰ ਖਿਆਲ ਕਰਨਾ, ਉਹਨੂੰ ਰਜ਼ਾ ਵਿੱਚ ਰਹਿਣਾ ਆ ਜਾਂਦਾ ਹੈ। ਜਿਹੜਾ ਪ੍ਰਮਾਤਮਾ ਸਹਾਰੇ ਜਿਉਂਦਾ, ਉਹਨੂੰ ਵੱਡੀਆਂ ਵੱਡੀਆਂ ਦੁੱਖ ਤਕਲੀਫਾਂ ਬਿਲਕੁਲ ਛੋਟੀਆਂ ਪ੍ਰਤੀਤ ਹੋਣ ਲੱਗ ਜਾਂਦੀਆਂ ਨੇ। ਸੁਣਿਆ ਹਾਥ ਹੋਵੇ ਅਸਗਾਹ, ਤਾਂ ਉਹ ਜਿਹੜਾ ਵੱਡਾ ਸਾਰਾ ਸਮੁੰਦਰ ਹੈ ਉਹ ਹੱਥ ਕੁ ਜਿੰਨਾ ਰਹਿ ਜਾਂਦਾ, ਵੱਡੀ ਮੁਸ਼ਕਲ ਨਿੱਕੀ ਰਹਿ ਜਾਂਦੀ ਆ। ਪਰਮਾਤਮਾ ਜੀਹਤੇ ਮਿਹਰ ਕਰਦਾ ਹੈ। ਇਸ ਕਰਕੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ, ਸ਼ਿਕਵੇ ਛੱਡਦੇ ਹਾਂ, ਮਹਾਂਪੁਰਖ ਕਈ ਵਾਰੀ ਸਾਨੂੰ ਸਮਝਾਉਂਦੇ ਆ ਇਹਨਾਂ ਗੱਲਾਂ ਬਾਰੇ। ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀ ਚੀਜ਼ ਆਪਾਂ ਯਾਦ ਕਰਕੇ ਪਵਾਂਗੇ, ਸਵੇਰੇ ਉੱਠਦਿਆਂ ਸਾਰ ਉਹ ਸਾਡੇ ਸਾਹਮਣੇ ਹੋਣੀ ਆ। ਪਹਿਲੀ ਗੱਲ ਤੁਸੀਂ ਇਹ ਯਾਦ ਰੱਖਣੀ ਆ ਹਮੇਸ਼ਾ। ਤਾਂ ਰਾਤ ਨੂੰ ਆਪਣੇ ਆਪ ਨੂੰ ਇਹ ਕਹਿ ਕੇ ਪਹੋ, ਰੱਬ ਦਾ ਦਿੱਤਾ ਸਾਡੇ ਕੋਲ ਬਹੁਤ ਕੁਝ ਆ, ਉਹਦੀਆਂ ਨਿਆਮਤਾਂ ਨੇ, ਤੇਰਾ ਸ਼ੁਕਰ ਹੈ ਵਾਹਿਗੁਰੂ ਜਿਹਨੂੰ ਸੌਣ ਲਈ ਸਾਨੂੰ ਏਡੀ ਸੋਹਣੀ ਸੇਜਾ ਮਿਲੀ ਹੈ। ਕਈ ਵਿਚਾਰੇ ਫੁੱਟਪਾਥ 'ਤੇ ਸੁੱਤੇ ਪਏ ਆ। ਜੇ ਪ੍ਰਸਾਦ ਸੁਖ ਸੇਜ ਸੁਈਜੈ, ਹੇ ਮਾਲਕ ਜੀ ਤੇਰਾ ਸ਼ੁਕਰ ਹੈ ਤੂੰ ਮੈਨੂੰ ਸੌਣ ਲਈ ਇੰਨੀ ਸੁੰਦਰ ਸੇਜਾ ਦਿੱਤੀ ਆ, ਧੰਨਵਾਦ ਹੈ ਤੇਰਾ, ਤੂੰ ਮੇਰੀ ਸਿਹਤ ਠੀਕ ਰੱਖੀ ਆ, ਤੰਦਰੁਸਤੀ ਮੈਨੂੰ ਬਖਸ਼ੀ ਆ, ਤੇ ਧੰਨਵਾਦ ਹੈ ਤੇਰਾ ਮੇਰਾ ਪਰਿਵਾਰ ਮੇਰੇ ਨਾਲ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਸਵੇਰੇ ਉੱਠਦੇ ਹੋ ਕਿਹੜੀ ਚੀਜ਼ ਨੂੰ ਪਾਉਣਾ ਚਾਹੁੰਦੇ ਹੋ ਵੀ ਇਹ ਚੀਜ਼ ਮੇਰੇ ਕੋਲ ਹੋਵੇ, ਉਹ ਚੀਜ਼ ਦਾ ਸ਼ੁਕਰਾਨਾ ਕਰੋ, ਇਉਂ ਕਰੋ ਜਿਵੇਂ ਤੁਹਾਨੂੰ ਮਿਲ ਗਈ ਹੋਵੇ। ਤੇ ਬਾਕੀ ਸ਼ੁਕਰਾਨਾ ਕਰਨ ਵਿੱਚ ਇੰਨੀ ਜ਼ਿਆਦਾ ਤਾਕਤ ਹੈ, ਇਹਨੂੰ ਸਮਝਣਾ ਜੀ। ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਤੇ ਉਹ ਮਾਲਕ ਦੀ ਏਡੀ ਪ੍ਰਸੰਨਤਾ ਹੋ ਜਾਂਦੀ ਹੈ ਸਾਡੇ ਤੇ। ਗੁਰਮੁਖ ਪਿਆਰਿਓ, ਫਿਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਪਾਉਣਾ ਚਾਹੁੰਦੇ ਹਾਂ, ਮਾਲਕ ਨੂੰ ਪਤਾ ਲੱਗ ਜਾਂਦਾ ਸ਼ੁਕਰਾਨੇ ਵਿੱਚ ਆ, ਉਹ ਚੀਜ਼ਾਂ ਆਪਣੇ ਆਪ ਹੀ ਸਾਨੂੰ ਮਿਲਣ ਲੱਗ ਜਾਂਦੀਆਂ ਨੇ। ਤੇ ਜਦੋਂ ਜਿਹੜੀ ਚੀਜ਼ ਨਾ ਮਿਲੇ ਸ਼ਿਕਵਿਆਂ 'ਚ ਹੋ ਜਾਈਏ, ਫਿਰ ਸਿਹਤ ਵੀ ਖਰਾਬ ਹੋਣ ਲੱਗ ਜਾਂਦੀ ਆ। ਤੇ ਕੀ ਹੋਇਆ, ਇੱਕ ਵਾਰ ਕਿਸੇ ਨਗਰ ਵਿੱਚ ਇੱਕ ਅਮੀਰ ਬੰਦਾ ਰਹਿੰਦਾ ਸੀ। ਉਹਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਪਰਮਾਤਮਾ ਨੇ ਪੈਸਾ ਦਿੱਤਾ ਸੀ, ਸਭ ਕੁਝ ਸੀ, ਪਰ ਪੈਸਾ ਹੋਣਾ ਸਭ ਕੁਝ ਨਹੀਂ ਹੁੰਦਾ। ਜਦੋਂ ਇੱਕ ਵਾਰ ਉਹ ਘਰੋਂ ਬਾਹਰ ਜਾਣ ਲੱਗਾ, ਉਹਨੂੰ ਰਸਤੇ ਵਿੱਚ ਇੱਕ ਸੰਤ ਫਕੀਰ ਜੀ ਮਿਲ ਗਏ। ਉਹ ਅਮੀਰ ਬੰਦੇ ਨੇ ਸੋਚਿਆ, ਮੈਨੂੰ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਉਹਨੇ ਆਪਣੇ ਨੌਕਰਾਂ ਨੂੰ ਕਿਹਾ, ਖਾਣ ਲਈ ਭੋਜਨ ਲਿਆ ਕੇ ਦਿਓ। ਫਕੀਰ ਜੀ ਨੂੰ ਕਾਫੀ ਵਧੀਆ ਭੋਜਨ ਲਿਆ ਕੇ ਦਿੱਤਾ ਗਿਆ, ਬੜੀ ਸੇਵਾ ਕੀਤੀ। ਫਕੀਰ ਬੜਾ ਖੁਸ਼ ਹੋਇਆ, ਅਸੀਸਾਂ ਵੀ ਦਿੱਤੀਆਂ, ਨਾਲ ਕਿਹਾ, ਤੂੰ ਬੜਾ ਹੀ ਨੇਕ ਇਨਸਾਨ ਆ, ਮੈਂ ਤੇਰੇ ਤੋਂ ਖੁਸ਼ ਹਾਂ, ਦੱਸ ਤੈਨੂੰ ਕੀ ਚਾਹੀਦਾ। ਤੇ ਉਹਨੇ ਆਖਿਆ ਵੀ ਮਾਲਕ ਦਾ ਦਿੱਤਾ ਮੇਰੇ ਕੋਲ ਸਭ ਕੁਝ ਆ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਫਕੀਰ ਬੰਦੇ ਨੇ ਅਮੀਰ ਬੰਦੇ ਨੂੰ ਆਖਿਆ, ਐਵੇਂ ਨਾ ਜਾਣੀ, ਮੇਰੀ ਪਰਮਾਤਮਾ ਨਾਲ ਸਿੱਧੀ ਗੱਲਬਾਤ ਆ, ਮੰਗ ਲਓ ਜੋ ਮੰਗਣਾ ਹੈ। ਜਦੋਂ ਮੈਂ ਭਜਨ ਬੰਦਗੀ ਕਰਨ ਬੈਠਦਾ ਹਾਂ ਤਾਂ ਮੇਰੀ ਭਜਨ ਬੰਦਗੀ ਵਿੱਚ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ ਨੇ, ਇਸ ਕਰਕੇ ਮੈਂ ਤੇਰਾ ਸੁਨੇਹਾ ਦੱਸ ਕੀ ਦੇਵਾਂ। ਉਹ ਅਮੀਰ ਆਦਮੀ ਨੇ ਹੱਥ ਜੋੜੇ ਕਹਿਣ ਲੱਗਾ, ਜੇ ਤੁਸੀਂ ਸੱਚੀ ਪਰਮਾਤਮਾ ਨਾਲ ਤੁਹਾਡੀ ਗੱਲਬਾਤ ਹੁੰਦੀ ਆ, ਧੰਨਵਾਦ ਕਰਿਓ, ਸ਼ੁਕਰਾਨਾ ਕਰਿਓ, ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ ਹੈ। ਨਾਲ ਹੀ ਮੇਰਾ ਇਹ ਸੁਨੇਹਾ ਦੇਣਾ, ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦੇਣਾ, ਕਿਉਂਕਿ ਮੇਰੇ ਕੋਲ ਪਹਿਲਾਂ ਹੀ ਬੜਾ ਕੁਝ ਦਿੱਤਾ ਹੋਇਆ ਹੈ।
ਇਸ ਕਰਕੇ ਕਿਸੇ ਹੋਰ ਨੂੰ ਦੇਣਾ ਮੇਰੇ ਹਿੱਸੇ ਦਾ, ਮੇਰੇ ਤੋਂ ਸੰਭਾਲਿਆ ਨਹੀਂ ਜਾ ਰਿਹਾ। ਆਖਿਆ, ਠੀਕ ਹੈ, ਮੈਂ ਤੇਰਾ ਸੁਨੇਹਾ ਇਹ ਦੇ ਦੇਵਾਂਗਾ। ਹੁਣ ਫਕੀਰ ਜਿਹੜੀਆਂ ਗੱਲਾਂ ਉਹ ਅਮੀਰ ਬੰਦੇ ਨਾਲ ਕਰ ਰਿਹਾ ਸੀ, ਇੱਕ ਮੰਗਤੇ ਨੇ ਸੁਣ ਲਈਆਂ। ਮੰਗਤਾ ਆਇਆ, ਮੰਗਤਾ ਕਹਿਣ ਲੱਗਾ, ਜੀ ਜੇ ਤੁਹਾਡੀ ਰੱਬ ਨਾਲ ਸਿੱਧੀ ਗੱਲਬਾਤ ਆ, ਮੇਰਾ ਵੀ ਸੁਨੇਹਾ ਦੇ ਦਿਓ। ਆਖਿਆ, ਜੀ ਦੱਸੋ। ਫਕੀਰ ਨੇ ਆਖਿਆ, ਕੀ ਦੇਵਾਂ? ਕਹਿੰਦੇ, ਤੁਸੀਂ ਇਹ ਪੁੱਛਿਓ ਰੱਬ ਨੂੰ ਵੀ ਮੇਰੇ ਨਾਲ ਇੰਨਾ ਵਿਤਕਰਾ ਕਿਉਂ ਕੀਤਾ? ਮੈਨੂੰ ਕਈ ਵਾਰੀ ਰਿਜ਼ਕ ਵੀ ਨਹੀਂ ਜੁੜਦਾ ਖਾਣ ਲਈ, ਲੋਕ ਮੈਨੂੰ ਮੰਗੇ ਤੋਂ ਵੀ ਕੁਝ ਨਹੀਂ ਦਿੰਦੇ, ਕਈਆਂ ਦੇ ਦਰ 'ਤੇ ਸਾਰੀਆਂ ਚੀਜ਼ਾਂ ਰੁਲਦੀਆਂ ਫਿਰਦੀਆਂ ਨੇ। ਤੇ ਪੁੱਛਣਾ ਜ਼ਰੂਰ ਕਿ ਮੇਰੇ ਵਰਗੇ ਬੰਦੇ ਸੜਕਾਂ 'ਤੇ ਰੁਲਦੇ ਫਿਰਦੇ ਆ, ਪੇਟ ਭਰ ਕੇ ਖਾਣਾ ਵੀ ਨਹੀਂ ਮਿਲਦਾ, ਕੱਪੜੇ ਵੀ ਪਹਿਨਣ ਨੂੰ ਨਹੀਂ ਮਿਲਦੇ। ਫਕੀਰ ਨੇ ਆਖਿਆ, ਠੀਕ ਆ ਭਾਈ, ਮੈਂ ਉਹ ਅਮੀਰ ਬੰਦੇ ਦਾ ਵੀ ਸੁਨੇਹਾ ਦੇ ਦੂੰਗਾ, ਤੇਰਾ ਵੀ ਸੁਨੇਹਾ ਦੇ ਦੂੰ। ਇੱਕ ਦਿਨ ਫਕੀਰ ਆਇਆ, ਪਹਿਲਾਂ ਅਮੀਰ ਬੰਦੇ ਕੋਲ ਗਿਆ। ਅਮੀਰ ਬੰਦੇ ਨੂੰ ਆਖਿਆ, ਮੈਂ ਤੇਰਾ ਸੁਨੇਹਾ ਪ੍ਰਮਾਤਮਾ ਨੂੰ ਦੇ ਦਿੱਤਾ ਹੈ ਕਿ ਉਹ ਤੈਨੂੰ ਦੇਣਾ ਬੰਦ ਕਰ ਦੇਵੇ। ਪਰ ਪ੍ਰਮਾਤਮਾ ਨੇ ਅੱਗੋਂ ਇਹ ਗੱਲ ਆਖੀ ਆ। ਉਹ ਅਮੀਰ ਬੰਦਾ ਕਹਿੰਦਾ, ਕੀ ਆਖੀ ਆ? ਉਹ ਕਹਿਣ ਲੱਗੇ ਵੀ ਉਹ ਸ਼ੁਕਰਾਨਾ ਕਰਨਾ ਮੇਰਾ ਬੰਦ ਕਰ ਦੇਵੇ, ਮੈਂ ਦੇਣਾ ਬੰਦ ਕਰ ਦਿਆਂਗਾ। ਜਿਹੜਾ ਸ਼ੁਕਰਾਨਾ ਕਰਦਾ ਹੈ ਉਹਨੂੰ ਸਭ ਕੁਝ ਮਿਲ ਜਾਂਦਾ ਹੈ। ਤੇ ਉਹ ਜਿਹੜਾ ਮੰਗਤਾ ਸੀ, ਫਕੀਰ ਨੇ ਮੰਗਤੇ ਨੂੰ ਜਾ ਕੇ ਆਖਿਆ ਵੀ ਤੇਰਾ ਸੁਨੇਹਾ ਵੀ ਮੈਂ ਦੇ ਦਿੱਤਾ ਹੈ, ਤੇਰਾ ਉਲਾਂਭਾ ਵੀ ਦੇ ਦਿੱਤਾ ਹੈ। ਕਹਿੰਦਾ, ਪ੍ਰਮਾਤਮਾ ਨੇ ਇਹ ਆਖਿਆ, ਤੂੰ ਉਲਾਂਭੇ ਦੇਣੇ ਛੱਡ ਦੇ, ਗਿਲੇ ਸ਼ਿਕਵੇ ਕਰਨੇ ਛੱਡ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦੇਵਾਂਗਾ। ਸਿੱਖਿਆ ਕੀ ਮਿਲਦੀ ਹੈ ਜੀ ਕਹਾਣੀ ਤੋਂ? ਸਿੱਖਿਆ ਤਾਂ ਜੀ ਬਹੁਤ ਵੱਡੀ ਮਿਲਦੀ ਆ। ਪ੍ਰਮਾਤਮਾ ਜੀ ਸਾਡੇ ਤੋਂ ਦੂਰ ਹੋ ਜਾਂਦੇ ਆ ਜਦੋਂ ਅਸੀਂ ਪ੍ਰਮਾਤਮਾ ਦੇ ਚਰਨਾਂ ਤੋਂ ਦੂਰ ਹੋ ਜਾਂਦੇ ਆ। ਤੇ ਪ੍ਰਮਾਤਮਾ ਜਿਹੜਾ ਸਾਨੂੰ ਵਿਸਾਰਦਾ ਨਹੀਂ, ਅਸੀਂ ਹੀ ਪ੍ਰਮਾਤਮਾ ਨੂੰ ਵਿਸਾਰਦੇ ਹਾਂ। ਜੇ ਤੈ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਰਿਓ ਹੇ। ਭਾਵੇਂ ਤੂੰ ਆਪਣੇ ਰੱਬ ਨੂੰ ਭੁੱਲਿਆ ਹੈ ਬੰਦਿਆ, ਰੱਬ ਨੇ ਤੈਨੂੰ ਨਹੀਂ ਭੁਲਾਇਆ। ਇਸ ਕਰਕੇ ਉਹ ਤੇਰੇ ਅਮਲਾਂ ਨੂੰ ਦੇਖੀ ਜਾਂਦਾ ਵੀ ਤੂੰ ਕੀ ਕਰ ਰਿਹਾ। ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਸਮਝਣੀਆਂ ਨੇ ਜੀ। ਜੇ ਤੂੰ ਬੰਦਿਆ ਅੰਮ੍ਰਿਤ ਵੇਲੇ ਨਹੀਂ ਜਾਗਿਆ, ਰਾਤ ਨੂੰ ਸੌਣ ਵੇਲੇ ਸ਼ੁਕਰਾਨਾ ਨਹੀਂ ਕੀਤਾ ਪ੍ਰਮਾਤਮਾ ਦੇ, ਆਪਣੇ ਆਪ ਨੂੰ ਇਹ ਨਹੀਂ ਕਿਹਾ ਮੇਰਾ ਸਰੀਰ ਠੀਕ ਆ, ਤੰਦਰੁਸਤੀ ਦੀ ਦਾਤ ਆ, ਇਹ ਵਾਹਿਗੁਰੂ ਤੂੰ ਮੈਨੂੰ ਦਿੱਤੀ, ਆਪਾਂ ਕਦੇ ਨਹੀਂ ਆਖਿਆ। ਜਿਸ ਦਿਨ ਸਰੀਰ ਵਿੱਚ ਕੋਈ ਦਰਦ ਹੋਵੇ, ਸਾਰੀ ਰਾਤ ਇਉਂ ਲੰਘਦੀ ਜਿਵੇਂ ਇੱਕ ਸਾਲ ਲੰਘਦਾ ਹੈ ਬਿਮਾਰ ਬੰਦੇ ਦੀ, ਰੋਗੀ ਬੰਦੇ ਦੀ, ਉਦੋਂ ਹਾਏ ਹਾਏ ਆਪਾਂ ਕਰਦੇ ਹਾਂ। ਪਰ ਜਿਸ ਦਿਨ ਆਪਾਂ ਠੀਕ ਹੁੰਦੇ ਹਾਂ, ਉਸ ਦਿਨ ਆਪਾਂ ਸ਼ੁਕਰਾਨਾ ਹੀ ਨਹੀਂ ਕਰਦੇ। ਤਾਂ ਕਹਿ ਦਿਓ ਜੀ, ਸ਼ੁਕਰ ਹੈ ਤੇਰਾ ਵਾਹਿਗੁਰੂ, ਮੇਰਾ ਪਰਿਵਾਰ ਮੇਰੇ ਨਾਲ ਹੈ। ਸ਼ੁਕਰ ਹੈ ਵਾਹਿਗੁਰੂ, ਜੇ ਪ੍ਰਸਾਦ ਤੇਰੀ ਕਿਰਪਾ ਨਾਲ ਸੌਣ ਵਾਸਤੇ ਵਧੀਆ ਬਿਸਤਰਾ ਸੇਜਾ ਮਿਲੀ ਆ। ਸ਼ੁਕਰ ਹੈ ਤੇਰਾ ਵਾਹਿਗੁਰੂ, ਤੂੰ ਮੈਨੂੰ ਦੇਹ ਅਰੋਗਤਾ ਬਖਸ਼ੀ ਆ, ਸ਼ੁਕਰ ਆ ਮਾਲਕਾ ਤੇਰਾ। ਤਾਂ ਇਹ ਤਿੰਨ ਗੱਲਾਂ ਜਿਹੜੀਆਂ ਆਪਣੇ ਆਪ ਨੂੰ ਕਹਿ ਦਿਓ, ਸਵੇਰੇ ਉੱਠਦਿਆਂ ਸਾਰ ਤੁਸੀਂ ਚਮਤਕਾਰ ਦੇਖੋਗੇ। ਸ਼ੁਕਰਾਨੇ ਵਾਲੀ ਜ਼ਿੰਦਗੀ ਹੁੰਦੀ ਹੋਰ ਤਰ੍ਹਾਂ ਦੀ ਆ। ਬਾਕੀ ਦਿਨ ਲੰਘ ਰਹੇ ਆ ਜੀ। ਫਰੀਦਾ ਕੋਠੇ ਧੁਕਣ ਕੇਤੜਾ, ਪਿਰ ਨੀਂਦੜੀ ਨਿਵਾਰ। ਤੂੰ ਕਿੰਨੇ ਚਿਰ ਲਈ ਮਕਾਨ ਦੀ ਛੱਤ ਤੇ ਭੱਜ ਸਕਦਾ ਬੰਦਿਆ?
ਕੋਠਿਆਂ ਦੀ ਬਹੁਤੀ ਲੰਮੀ ਦੌੜ ਨਹੀਂ ਹੁੰਦੀ। ਜੋਧੇ ਲੱਧੇ ਗਾਣ ਵੇ ਗਏ ਵਿਲਾੜ ਵਿਲਾੜ। ਉਮਰ ਦੇ ਗਿਣਵੇਂ ਦਿਨ ਜਿਹੜੇ ਮਿਲੇ ਹੁੰਦੇ ਆ, ਛਾਲਾਂ ਮਾਰਦੇ ਲੰਘ ਜਾਂਦੇ ਆ। ਗਿਣਤੀ ਦੇ ਦਿਨ ਆ ਜਿਹੜੇ ਮਿਲੇ ਆ, ਸ਼ੁਕਰਾਨਿਆਂ 'ਚ ਬਤੀਤ ਕਰੀਏ। ਤਾਂ ਸੌਣ ਤੋਂ ਪਹਿਲਾਂ ਇਹ ਤਿੰਨ ਗੱਲਾਂ ਆਪਣੀ ਸਿਹਤ ਬਾਰੇ, ਆਪਣੇ ਪਰਿਵਾਰ ਬਾਰੇ, ਆਪਣੀ ਸੇਜਾ ਬਾਰੇ ਪ੍ਰਮਾਤਮਾ ਨੂੰ ਕਹਿ ਦਿਓ। ਬਾਬਾ ਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਜਿਹੜਾ ਬੰਦਾ ਸ਼ੁਕਰ ਕਰਦਾ ਹੈ ਤੇ ਭਾਈ ਉਹ ਕਦੇ ਵੀ ਆਤਮਿਕ ਮੌਤ ਨਹੀਂ ਮਰਦਾ, ਉਹਦੀ ਜ਼ਮੀਰ ਨਹੀਂ ਮਰਦੀ, ਉਹ ਸ਼ੁਕਰਾਨਾ ਕਰ ਰਿਹਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।